ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਇੱਕ ਵਾਰੀ ਸੋਚ ਲਓ।
ਚੱਲ ਹੁਣ ਜੋ ਹੋਣਾ ਸੀ ਹੋ ਗਿਆ।
ਨੁਕਸਾਨ ਤਾਂ ਹੋਇਆ ਹੀ ਆ।
ਹਾਂ ਸਿਮਰਨ, ਗੱਲ ਤਾਂ ਤੂੰ ਸਹੀ ਕਹਿ ਰਹੀ, ਨੁਕਸਾਨ ਤਾਂ ਹੋਇਆ ਵਾ, ਪਰ ਹੁਣ ਅਕਲ ਇਹ ਆ ਗਈ ਹੈ ਕਿ ਨੁਕਸਾਨ 'ਚ ਵੀ ਕੋਈ ਫਾਇਦਾ ਹੀ ਆ। ਹੁਣ ਅੱਗੋਂ ਕੋਈ ਵੀ ਕੰਮ ਕਰਨਾ ਵਾ, ਵੀਰੇ ਦੀ ਸਲਾਹ ਤੋਂ ਬਗੈਰ ਨਹੀਂ ਕਰਨਾ ਮੈਂ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਵੱਡੇ ਵੀਰ ਜੀ ਦੀ ਸਲਾਹ ਲੈ ਲਓ।
ਮੈਂ ਨਾ ਕਾਹਲੀ ਕਰ ਗਿਆ, ਮੈਂ ਲਾਲਚ 'ਚ ਮੈਨੂੰ ਪਤਾ ਨਹੀਂ ਲੱਗਿਆ, ਬਸ ਫਲੋ ਫਲੋ 'ਚ ਹੋ ਗਿਆ। ਕੋਈ ਨਹੀਂ, ਹੁਣ ਆਪਾਂ ਵੀਰੇ ਦੀ ਸਲਾਹ ਤੋਂ ਬਗੈਰ ਕੰਮ ਨਹੀਂ ਕਰਨਾ, ਨਾਲੇ ਮਿਹਨਤ ਵੀ ਵੱਧ ਕਰਾਂਗੇ, ਜਿਹੜਾ ਘਾਟਾ ਪਿਆ ਵਾ ਨਾ ਉਹ ਸਾਰਾ ਪੂਰਾ ਕਰ ਲਾਂਗੇ। ਨਾਲੇ ਮੇਰੀ ਗੱਲ ਸੁਣ, ਮੈਂ ਗੱਲ ਕੀਤੀ ਸੀਗੀ ਆਪਣੀ ਦੁਕਾਨਾਂ ਤੋਂ ਨਾ ਚਾਰ ਕੁ ਦੁਕਾਨਾਂ ਛੱਡ ਕੇ ਦੁਕਾਨ ਮਿਲਦੀ ਪਈ ਆ। ਮੈਂ ਵੀਰੇ ਨੂੰ ਵੀ ਕਿਹਾ ਵਾ ਕਿ ਮੈਨੂੰ ਕੱਪੜੇ ਦੀ ਦੁਕਾਨ ਖੋਲ੍ਹ ਦਿਓ, ਜਦੋਂ ਤੁਹਾਡੇ ਕੋਲ ਟਾਈਮ ਹੋਇਆ ਕਰੋ ਤੁਸੀਂ ਵੀ ਬਹਿ ਜਾਇਆ ਕਰੋ, ਨਹੀਂ ਤਾਂ ਮੈਂ ਬਹਿ ਜਾਇਆ ਕਰੂੰਗਾ। ਮੈਂ ਸਾਰੀ ਗੱਲ ਕੀਤੀ ਹੋਈ ਆ ਵੀਰੇ ਨਾਲ, ਤੂੰ ਇੱਕ ਵਾਰੀ ਕਹਿ ਦੇ, ਬਹਾਨੇ ਨਾਲ ਆਪਣੀ ਵੀ ਦੁਕਾਨ ਬਣ ਜਾਊਗੀ।
ਚੱਲ ਮੈਂ ਕਰਦੀ ਹਾਂ ਵੀਰ ਜੀ ਨਾਲ ਗੱਲ।
ਠੀਕ ਆ।
ਠੀਕ। ਹੁਣ ਇਹ ਫੇਰ ਕੱਪੜਿਆਂ ਦੀ ਦੁਕਾਨ ਪਾਉਣ ਨੂੰ ਕਹਿੰਦੇ ਪਏ ਆ, ਕੋਈ ਨੁਕਸਾਨ ਤਾਂ ਨਹੀਂ ਹੋ ਜਾਊਗਾ? ਚੱਲ ਮੈਂ ਵੱਡੇ ਵੀਰੇ ਨਾਲ ਗੱਲ ਕਰ ਹੀ ਲੈਂਦੀ ਹਾਂ, ਪੁੱਛ ਹੀ ਲੈਂਦੀ ਹਾਂ ਵੀਰੇ ਨੂੰ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਿਮਰਨ।
ਵੀਰੇ ਹੁਣ ਤਾਂ ਸਭ ਕੁਝ ਠੀਕ ਹੋ ਗਿਆ, ਹੁਣ ਤਾਂ ਨਹੀਂ ਇਹ ਜਾਂਦੇ ਦੁਕਾਨ 'ਤੇ ਉੱਥੇ?
ਕੱਪੜੇ ਵਾਲੀ 'ਤੇ?
ਹਾਂਜੀ।
ਨਹੀਂ, ਹੁਣ ਕੀ ਜਾਣਾ, ਅਗਲੇ ਨੇ ਧੋਖਾ ਦੇ ਦਿੱਤਾ ਇਹਨੂੰ। ਪਹਿਲਾਂ ਇਹ ਤੋਂ ਕੰਮ ਕਰਾਉਂਦਾ ਰਿਹਾ, ਫਿਰ ਇਹ ਤੋਂ ਕੰਮ ਸਿੱਖ ਲਿਆ ਕਿ ਕਿਵੇਂ ਵੀਡੀਓ ਪਾਉਣੀ ਆ, ਕਿਵੇਂ ਚੈਨਲ ਬਣਾਉਣਾ, ਹੁਣ ਉਹ ਆਪਣਾ ਬਣਾਉਣ ਲੱਗ ਗਿਆ। ਤਾਂਹੀਓ ਤਾਂ ਇਹਨੂੰ ਅਕਲ ਆਈ ਹੈ। ਹੁਣ ਨਹੀਂ ਜਾਂਦਾ ਕਦੇ ਵੀ ਉਹ ਦੁਕਾਨ 'ਤੇ।
ਪਰ ਵੀਰੇ ਇਹਨਾਂ ਨੇ ਤਾਂ ਪੈਸੇ ਦਿੱਤੇ ਹੋਏ ਸੀ ਉਹਨੂੰ।
ਹੂੰ, ਸਹੀ ਕਹਿ ਰਹੀ ਹਾਂ ਸਿਮਰਨ, ਪੰਜਾਹ ਹਜ਼ਾਰ ਰੁਪਏ ਦਿੱਤਾ ਅਗਲੇ ਨੇ, ਮੋੜਿਆ ਕੀ, ਸਿਰਫ ਪੰਦਰਾਂ ਹਜ਼ਾਰ, ਉਹ ਵੀ ਇਹਦੀ ਮਿਹਨਤ ਦਾ ਦਿੱਤਾ। ਪੰਜਾਹ ਹਜ਼ਾਰ ਕਿੱਥੇ ਮੋੜਦਾ ਉਹ। ਬਾਕੀ ਮੈਂ ਕੋਸ਼ਿਸ਼ ਕਰੂੰਗਾ ਕਿ ਉਹ ਵੀ ਪੈਸੇ ਆਪਣੇ ਵਾਪਸ ਆ ਜਾਣ।
ਵੀਰੇ ਪਰ ਇਹ ਅੱਜ ਮੈਨੂੰ ਕਹਿ ਰਹੇ ਸੀਗੇ ਫੇਰ ਕੱਪੜਿਆਂ ਦੀ ਦੁਕਾਨ ਪਾਉਣ ਨੂੰ।
ਹਾਂ ਸੱਚ, ਮੈਨੂੰ ਵੀ ਕਹਿੰਦਾ ਸੀਗਾ, ਮੈਨੂੰ ਕਹਿੰਦਾ ਕੱਪੜਿਆਂ ਦੇ ਕੰਮ 'ਚ ਪੈਸੇ ਬਹੁਤ ਨੇ, ਪਰ ਖੋਲ੍ਹਣ ਲਈ ਪੈਸਾ ਚਾਹੀਦਾ ਵੀ ਹੈ ਨਾ। ਇਹਦੇ ਨਾਮ 'ਤੇ ਨਾ ਲੋਨ ਹੋਣਾ ਨਹੀਂ ਗਾ, ਬੈਂਕ ਵਾਲੇ ਮੰਗਦੇ ਨੇ ਤਿੰਨ ਸਾਲ ਦੀਆਂ ਰਿਟਰਨਾਂ, ਪਰ ਇਹਨੂੰ ਹਜੇ ਭਰਾਉਂਦੇ ਨੂੰ ਦੋ ਸਾਲ ਹੋਏ ਆ। ਨਾਲੇ ਇਹ ਦੁਕਾਨ ਦੇਖੀ ਬੈਠਾ, ਉਹਨਾਂ ਨੂੰ ਵੀ ਐਡਵਾਂਸ ਦੇਣਾ ਪੈਣਾ। ਮੈਂ ਸੋਚਦਾ ਪਿਆ ਮੈਂ ਆਪਣੇ ਨਾਮ 'ਤੇ ਲੋਨ ਲੈ ਲਾਂ ਅਤੇ ਇਹਨੂੰ ਉਹ ਦੁਕਾਨ ਕਰਾ ਦਾਂ, ਕਦੇ ਮੈਂ ਬਹਿ ਜਾਇਆ ਕਰੂੰਗਾ, ਕਦੇ ਇਹ ਬਹਿ ਜਾਇਆ ਕਰੂਗਾ। ਆਖਰ ਨੂੰ ਅੱਗੇ ਵੀ ਫੈਮਿਲੀ ਵੱਧ ਰਹੀ ਹੈ ਆਪਣੀ, ਫਿਰ ਲੋੜ ਪੈਸਿਆਂ ਦੀ ਹੋਰ ਵੀ ਪੈਣੀ ਆ, ਕੰਮ ਤਾਂ ਵਧਾਉਣਾ ਹੀ ਪੈਣਾ ਨਾ। ਇਸ ਕਰਕੇ ਇਹ ਕਹਿੰਦਾ ਸੀ ਕੱਪੜਿਆਂ ਦੀ ਦੁਕਾਨ ਖੋਲ੍ਹਣ ਨੂੰ। ਮੈਂ ਕਿਹਾ ਚੱਲ ਇਸ ਬਾਰੇ ਵੀ ਸੋਚ ਲੈਂਦੇ ਹਾਂ।
ਪਰ ਵੀਰੇ ਧਿਆਨ ਰੱਖਿਓ, ਇਸ ਵਾਰੀ ਕੋਈ ਨੁਕਸਾਨ ਨਾ ਹੋ ਜੇ।
ਹੂੰ ਦੇਖਦੇ ਹਾਂ ਕੀ ਬਣਦਾ। ਚੱਲ ਮੈਂ ਜਾਂਦਾ ਦੁਕਾਨ 'ਤੇ, ਠੀਕ ਹੈ?
ਠੀਕ ਹੈ ਵੀਰੇ।
ਇਹਨਾਂ ਚੀਜ਼ਾਂ ਬਾਰੇ ਤੁਸੀਂ ਨਾ ਸੋਚਿਆ ਕਰੋ, ਅਸੀਂ ਹੈਗੇ ਹਾਂ ਨਾ ਸੋਚਣ ਲਈ, ਤੁਸੀਂ ਚਿੰਤਾ ਨਾ ਕਰਿਆ ਕਰੋ।
ਠੀਕ ਆ ਵੀਰੇ। ਹੇ ਪਰਮਾਤਮਾ, ਇਸ ਘਰ ਪਰਿਵਾਰ 'ਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਿਓ।
ਹਾਂ ਵੀ ਆ ਗਿਆ,
ਹਾਂਜੀ ਵੀਰੇ।
ਬੈਠੋ ਫਿਰ।
ਨਹੀਂ ਵੀਰੇ, ਬੈਠਣਾ ਕਿਉਂ ਆ? ਐਵੇਂ ਬੈਠ ਕੇ ਵੇਟ ਕਰਾਂਗੇ ਗਾਹਕ ਦੀ, ਇੰਨਾ ਵਧੀਆ ਉੱਪਰੋਂ ਸਫਾਈ ਕਰ ਲੈਂਦੇ ਆ।
ਸਫਾਈ ਕੁੜੀਆਂ ਕਰ ਲੈਣਗੀਆਂ, ਤੈਨੂੰ ਕੀ ਲੋੜ ਹੈ?
ਨਹੀਂ ਵੀਰੇ, ਲੋੜ ਹੈਗੀ ਆ, ਆਪਣੀ ਦੁਕਾਨ ਆ, ਜੇ ਚਮਕਾ ਕੇ ਰੱਖਾਂਗੇ ਤਾਂ ਹੀ ਕੱਲ੍ਹ ਨੂੰ ਗਾਹਕ ਆ ਕੇ ਵਧੀਆ ਸਮਾਨ ਲੈ ਕੇ ਜਾਣਗੇ।
ਚੱਲ ਜਿੱਦਾਂ ਤੇਰੀ ਮਰਜ਼ੀ।
ਨੇਹਾ, ਆ ਜਾ, ਆਪਾਂ ਉੱਪਰ ਸਫਾਈ ਕਰੀਏ। ਨਾਲੇ ਵੀਰੇ ਸਿਮਰਨ ਨੂੰ ਕਹੋ ਕਿ ਸਾਰੀ ਦਿਹਾੜੀ ਇੱਧਰੋਂ ਹੀ ਨਾ ਸਫਾਈ ਕਰਦੇ ਰਿਹਾ ਕਰ, ਇੱਧਰਲੇ ਖਾਨੇ ਵੀ ਸਾਫ਼ ਕਰ ਲੈ।
ਤੇ ਤੇਰੇ ਨਾਲ ਕਿਹੜਾ ਲੜੀ ਹੋਈ ਹੈ, ਤੂੰ ਕਹਿ ਦੇ।
ਸਿਮਰਨ, ਇੱਧਰੋਂ ਵੀ ਸਫਾਈ ਕਰ ਲਾ, ਕਿਉਂਕਿ ਗਾਹਕ ਆਉਂਦਾ ਨਾ ਫਿਰ ਇੱਦਾਂ ਚੰਗਾ ਨਹੀਂ ਲੱਗਦਾ ਜਦੋਂ ਡਸਟ ਵਗੈਰਾ ਪਈ ਹੁੰਦੀ ਆ। ਆ ਜਾ ਨੇਹਾ। ਵੀਰੇ ਜੇ ਕੋਈ ਲੋੜ ਹੋਈ ਮੈਨੂੰ ਦੱਸ ਦਿਓ, ਜੇ ਮਾਰਕੀਟ ਵਗੈਰਾ ਜਾਣਾ ਹੋਇਆ ਨਾ ਮੈਂ ਜਾਊਂਗਾ।
ਠੀਕ ਹੈ।
ਆ ਜਾ ਨੇਹਾ।
ਵਾਹਿਗੁਰੂ ਜੀ।
ਵੀਰੇ, ਕਿੰਨਾ ਵਧੀਆ ਲੱਗ ਰਿਹਾ ਨਾ ਹੁਣ, ਵੀਰਾ ਵੀ ਆਪਣੇ ਨਾਲ ਕੰਮ ਕਰਦਾ ਪਿਆ ਵਾ। ਦੁਕਾਨ ਦਾ ਮਾਹੌਲ ਕਿੰਨਾ ਵਧੀਆ ਹੋ ਦੁਕਾਨ ਦਾ ਮਾਹੌਲ ਕਿੰਨਾ ਵਧੀਆ ਹੋ ਗਿਆ, ਨਾਲੇ ਹੁਣ ਕੋਈ ਗਾਹਕ ਵੀ ਨਹੀਂ ਗੁੱਸੇ ਹੋ ਕੇ ਜਾਂਦਾ।
ਹੂੰ
ਵੀਰੇ, ਬਾਵਾ ਵੀਰਾ ਤੁਹਾਨੂੰ ਕੱਲ੍ਹ ਕੁਛ ਕਹਿੰਦੇ ਪਏ ਸੀ ਨਾ ਕੱਪੜਿਆਂ ਬਾਰੇ।
ਹਾਂ, ਉਹ ਕਹਿ ਰਿਹਾ ਸੀਗਾ ਕਿ ਕੱਪੜਿਆਂ ਦੀ ਦੁਕਾਨ ਲੈ ਲੈਂਦੇ ਹਾਂ, ਕੱਪੜੇ ਦਾ ਵੀ ਨਾਲ ਕੰਮ ਕਰ ਲੈਂਦੇ ਹਾਂ, ਕਿਉਂਕਿ ਇਸ ਦੁਕਾਨ ਦੇ ਵਿੱਚ ਤਾਂ ਕਰ ਨਹੀਂ ਸਕਦੇ। ਕਹਿੰਦਾ ਸੀ ਆਪਾਂ ਅਲੱਗ ਦੁਕਾਨ ਲੈ ਕੇ ਉੱਥੇ ਵੇਚਿਆ ਕਰਾਂਗੇ।
ਵੀਰੇ, ਇਹ ਤਾਂ ਫਿਰ ਅਲੱਗ ਹੋਣ ਵਾਲੀ ਗੱਲ ਆ ਗਈ ਨਾ।
ਨਹੀਂ ਬੇਟੇ, ਅਲੱਗ ਹੋਣ ਵਾਲੀ ਨਹੀਂ, ਇਹ ਗੱਲ ਹੈਗੀ ਕੰਮ ਵਧਾਉਣ ਵਾਲੀ। ਦੇਖ ਬਈ, ਹੁਣ ਪਰਿਵਾਰ ਹੈ, ਵੱਡਾ ਹੋ ਰਿਹਾ ਹੌਲੀ ਹੌਲੀ, ਹੈ ਨਾ, ਅਤੇ ਪੈਸੇ ਵੀ ਵੱਧ ਚਾਹੀਦੇ ਆ। ਪੈਸੇ ਵੱਧ ਤਾਂ ਆਉਣਗੇ ਜੇ ਕੰਮ ਵੱਧ ਹੋਊਗਾ। ਇੱਕ ਦੁਕਾਨ 'ਚ ਦੋ ਜਾਣੇ ਕੰਮ ਕਰਨ ਨਾਲੋਂ ਦੋ ਅਲੱਗ ਅਲੱਗ ਦੁਕਾਨਾਂ ਹੋਣਗੀਆਂ, ਰਲ ਮਿਲ ਕੇ ਕੰਮ ਕਰੀ ਜਾਵਾਂਗੇ। ਨਾਲੇ ਬਾਵਾ ਕਹਿੰਦਾ ਇਕੱਲਾ ਮੈਂ ਨਹੀਂ, ਤੁਸੀਂ ਵੀ ਸਾਂਭੋਗੇ। ਕਦੇ ਮੈਂ ਉੱਧਰ ਬਹਿ ਗਿਆ, ਕਦੇ ਉਹ ਇੱਧਰ ਬਹਿ ਗਿਆ, ਰਲ ਮਿਲ ਕੇ ਕੰਮ ਚੱਲੀ ਜਾਊਗਾ ਦੋਨੇ ਭਰਾਵਾਂ ਦਾ।
ਪਰ ਇੱਦਾਂ ਔਖਾ ਨਹੀਂ ਹੋ ਜਾਊਗਾ?
ਸਿਮਰਨ, ਪੈਸੇ ਕਮਾਉਣੇ ਸੌਖੇ ਕਦੋਂ ਤੋਂ ਹੋ ਗਏ?
ਪੈਸੇ ਕਮਾਉਣੇ ਹੋਣ, ਕੰਮ ਵੀ ਵੱਧ ਕਰਨਾ ਪੈਂਦਾ ਅਤੇ ਥੋੜ੍ਹਾ ਜਿਹਾ ਔਖੇ ਵੀ ਹੋਣਾ ਪੈਂਦਾ।
ਵੀਰੇ, ਫਿਰ ਅਲੱਗ ਦੁਕਾਨ ਖੋਲ੍ਹਣ ਲਈ ਤਾਂ ਪੈਸੇ ਵੀ ਬਹੁਤ ਜ਼ਿਆਦਾ ਚਾਹੀਦੇ ਆ।
ਹਾਂ, ਕੋਈ ਨਹੀਂ, ਆਪਾਂ ਬੈਂਕ ਦਾ ਸਹਾਰਾ ਲਵਾਂਗੇ ਨਾ। ਬਾਬਾ ਵੀਰਾ ਕਹਿੰਦਾ ਸੀ ਲੋਨ ਲੈ ਲਾਂਗੇ, ਬਾਬਾ ਵੀਰੇ ਨਾਲ ਤਾਂ ਹੋਣਾ ਨਹੀਂ ਗਾ। ਮੈਂ ਅੱਜ ਜਾਣਾ ਹੀ ਆ ਬੈਂਕ, ਮੈਂ ਪਤਾ ਕਰਕੇ ਆਊਂਗਾ। ਦੇਖਦੇ ਹਾਂ ਕਿੰਨੇ ਕੁ ਪੈਸੇ ਮਿਲਦੇ ਆ, ਫਿਰ ਉਸ ਹਿਸਾਬ ਨਾਲ ਸਮਾਨ ਪਾ ਲਾਂਗੇ।
ਵੀਰੇ, ਸਭ ਸਹੀ ਹੋਊਗਾ ਨਾ?
ਚੰਗੀ ਨੀਅਤ ਨਾਲ ਸਾਰਾ ਕੁਝ ਕੀਤਾ ਹੋਇਆ ਸਹੀ ਹੁੰਦਾ, ਠੀਕ ਹੈ। ਮੈਂ ਤਾਂ ਕੋਸ਼ਿਸ਼ ਇਹ ਵੀ ਕੀਤੀ ਸੀ ਨਾਲ ਦੀ ਦੁਕਾਨ ਮਿਲ ਜਾਵੇ, ਪਰ ਉਹ ਦਿੰਦੇ ਨਹੀਂ ਪਏ ਰੈਂਟ 'ਤੇ ਆਪਾਂ ਨੂੰ। ਥੋੜ੍ਹੀ ਜਿਹੀ ਦੂਰ ਦੁਕਾਨ ਹੈਗੀ ਆ, ਪਰ ਕੋਈ ਗੱਲ ਨਹੀਂ, ਮੁਹੱਲਾ ਤਾਂ ਇੱਕੋ ਹੀ ਆ ਨਾ। ਨਾਲੇ ਮਾਰਕੀਟ ਵਾਲਿਆਂ ਨੂੰ ਕੋਈ ਇਤਰਾਜ਼ ਨਹੀਂ ਹੋਊਗਾ ਕਿ ਅਲੱਗ ਦੁਕਾਨ ਹੈ, ਕੱਪੜਿਆਂ ਵਾਲੀ ਦੁਕਾਨ 'ਤੇ ਕੱਪੜਾ ਵੇਚਦੇ ਆ, ਕੋਸਮੈਟਿਕ ਵਾਲੀ ਦੁਕਾਨ 'ਤੇ ਕੋਸਮੈਟਿਕ ਵੇਚਦੇ ਆ। ਨਾ ਸਾਡੇ ਭਰਾਵਾਂ 'ਚ ਲੜਾਈ ਹੋਊਗੀ ਅਤੇ ਨਾ ਕਿਸੇ ਹੋਰ ਨਾਲ।
ਪਰ ਵੀਰੇ, ਘਾਟਾ ਤਾਂ ਪਹਿਲਾਂ ਹੀ ਬਹੁਤ ਪੈ ਗਿਆ ਵਾ, ਤੁਸੀਂ ਤਾਂ ਵੀ ਹੋਰ ਪੈਸੇ ਲਾਉਣ ਨੂੰ ਸੋਚਦੇ ਪਏ ਹੋ।
ਕੋਈ ਨਾ ਸਿਮਰਨ, ਮੈਨੂੰ ਪਤਾ ਤੂੰ ਸਾਡੇ ਬਾਰੇ ਚੰਗਾ ਹੀ ਸੋਚਦੀ ਹੈ, ਪਰ ਜੋ ਪਰਮਾਤਮਾ ਨੇ ਸੋਚਿਆ ਹੁੰਦਾ ਉਹੀ ਹੁੰਦਾ। ਆਖਰ ਨੂੰ ਉਹਨੂੰ ਤਾਂ ਦੁਕਾਨ ਖੋਲ੍ਹ ਕੇ ਦੇਣੀ ਹੋਈ ਸੀ ਨਾ। ਵਧੀਆ ਮੌਕਾ ਦੇ ਦਿੰਦੇ ਹਾਂ, ਠੀਕ ਹੈ। ਚਲੋ ਹੁਣ ਇੱਧਰੋਂ ਸਫਾਈ ਕਰ ਲਾ।
ਹਾਂਜੀ।
ਭਾਜੀ ਸਾਨੂੰ ਕੀ ਇਤਰਾਜ਼ ਹੋ ਸਕਦਾ? ਇੱਕ ਛੱਡ ਕੇ ਭਾਜੀ ਚਾਰ ਦੁਕਾਨਾਂ ਖੋਲ੍ਹੋ ਸਾਡੇ ਵੱਲੋਂ, ਠੀਕ ਹੈ ਨਾ? ਪਰ ਮਾਰਕੀਟ ਦੇ ਵਿੱਚ ਭਾਜੀ ਗੰਦ ਨਾ ਪਾਓ ਯਾਰ। ਜਿਵੇਂ ਤੁਸੀਂ ਹੈਗੇ ਸਾਡੇ ਛੋਟੇ ਭਰਾ, ਅਸੀਂ ਤਾਂ ਹੀ ਤੁਹਾਨੂੰ ਬੁਲਾ ਕੇ ਟੋਕਿਆ ਸੀ ਵੀਰੇ ਵੀ ਆਹ ਕੰਮ ਨਾ ਕਰੋ, ਠੀਕ ਹੈ ਨਾ? ਮਾਲ ਲਿਆਓ ਵੀਰੇ ਵਧੀਆ ਅਤੇ ਵਧੀਆ ਵੇਚੋ, ਮਾਰਜਨ ਆਪਣਾ ਬਿਲਕੁਲ ਬੇਸਿਕ ਜਿਹਾ ਮਾਰਜਨ ਰੱਖੋ। ਇਹ ਨਹੀਂ ਵੀ ਮਾੜਾ ਮਾਲ ਲਿਆਓ ਅਤੇ ਮਾਰਕੀਟ ਦੇ ਵਿੱਚ ਆਪਣੀ ਰੈਪੂਟੇਸ਼ਨ ਖਰਾਬ ਕਰੋ, ਪਲੱਸ ਸਾਡਾ ਵੀ ਕੰਮ ਖਰਾਬ ਹੁੰਦਾ ਉਹਦੇ ਨਾਲ। ਗਾਹਕ ਨੂੰ ਤਾਂ ਇਹੀ ਹੁੰਦਾ ਨਾ ਭਾਜੀ, ਉਹ ਮਾਲ ਸਸਤਾ ਵੇਚ ਰਿਹਾ, ਉਹ ਮਾਲ ਠੀਕ ਹੈ ਨਾ, ਉਹ ਸਸਤਾ ਵੇਚ ਰਿਹਾ ਅਤੇ ਉਹ ਮਾੜਾ ਵੇਚ ਰਿਹਾ, ਇਹ ਕੀ ਚੱਕਰ ਆ? ਇਹਨੂੰ ਥੋੜ੍ਹਾ ਜਿਹਾ ਬੇਸਿਕਲੀ ਸੈੱਟ ਕਰੋ ਤਾਂ ਕਿ ਆਪਾਂ ਲੌਂਗ ਟਾਈਮ ਆਪਣਾ ਰਿਲੇਸ਼ਨ ਚੱਲੇ, ਠੀਕ ਹੈ ਨਾ? ਮਾਰਕੀਟ ਵਿੱਚ ਗੰਦ ਨਹੀਂ ਪੈਣਾ ਚਾਹੀਦਾ, ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ ਭਾਜੀ।
ਕਲਸੀ ਵੀਰੇ, ਮੈਂ ਵੀ ਇਹੀ ਸੋਚਿਆ ਸੀ। ਦੇਖੋ, ਕੋਸਮੈਟਿਕ ਦੀ ਦੁਕਾਨ ਖੋਲ੍ਹੀ ਹੈ, ਨਾਲ ਚਾਰ ਹੋਰ ਖੁੱਲ੍ਹ ਗਈਆਂ, ਸਾਨੂੰ ਕੋਈ ਫਰਕ ਨਹੀਂ ਪਿਆ।
ਜੀ। ਹੂੰ
ਅਸੀਂ ਆਪਣਾ ਇਮਾਨਦਾਰੀ ਨਾਲ ਕੰਮ ਕਰਦੇ ਹਾਂ। ਹੁਣ ਛੋਟਾ ਭਰਾ ਕਹਿ ਰਿਹਾ ਸੀ ਕੱਪੜੇ ਦਾ ਕੰਮ ਕਰਨਾ, ਮੈਂ ਕਿਹਾ ਵੱਡੇ ਵੀਰੇ ਨਾਲ ਸਲਾਹ ਕੀਤੀ ਜਾਵੇ।
ਭਾਜੀ ਮੈਂ ਤੁਹਾਡੇ ਨਾਲ ਆ, ਇੱਕ ਛੱਡ ਕੇ ਭਾਵੇਂ ਚਾਰ ਹੋਰ ਦੁਕਾਨਾਂ ਖੋਲ੍ਹ ਲਓ ਮੇਰੇ ਵੱਲੋਂ, ਠੀਕ ਹੈ ਨਾ? ਜਿੱਥੇ ਮੇਰੀ ਲੋੜ ਹੋਏਗੀ ਭਾਜੀ ਮੈਂ ਤੁਹਾਡੇ ਨਾਲ ਖੜਾਂਗਾ,
ਮੈਨੂੰ ਮਾਣ ਆ ਵੀਰੇ ਤੁਹਾਡੇ 'ਤੇ, ਇਸੇ ਕਰਕੇ ਮੈਂ ਉਹ ਰਿਸਪੈਕਟ ਦਾ ਧਿਆਨ ਰੱਖਦੇ ਹੋਏ ਨਾ ਤੁਹਾਡੇ ਨਾਲ ਗੱਲ ਕਰਨ ਆਇਆ ਕਿ ਅਸੀਂ ਸੋਚ ਰਹੇ ਸੀਗੇ ਆਹ ਅੱਗੇ ਜਾ ਕੇ ਨਾ ਦੁਕਾਨ ਮਿਲਦੀ ਪਈ ਆ।
ਕੋਈ ਦਿੱਕਤ ਨਹੀਂ ਭਾਜੀ, ਮੈਂ ਤੁਹਾਡੇ ਨਾਲ ਚੱਲਾਂਗਾ। ਹੋਰ ਦੱਸੋ, ਮੇਰੇ ਲਾਇਕ ਕੋਈ ਸੇਵਾ ਹੋਵੇ?
ਬਸ ਵੀਰੇ, ਜਿਹੜੀ ਉਮੀਦ ਨਾਲ ਮੈਂ ਤੁਹਾਡੇ ਕੋਲ ਆਇਆ ਸੀ ਨਾ, ਤੁਸੀਂ ਉਹ 'ਤੇ ਖਰੇ ਉਤਰੇ ਹੋ। ਮੈਨੂੰ ਹਮੇਸ਼ਾ ਯਾਦ ਰਹੂਗਾ ਕਿ ਤੁਸੀਂ ਮੇਰਾ ਮਾਰਕੀਟ 'ਤੇ ਵੱਡੇ ਭਰਾ ਹੁੰਦੇ ਹੋਏ ਮੇਰਾ ਸਾਥ ਦਿੱਤਾ।
ਹੋਰ ਸੁਣਾਓ, ਠੀਕ ਠਾਕ ਹੋ? ਕੋਈ ਚਾਹ ਠੰਡਾ ਵਗੈਰਾ ਮੰਗਾਈਏ?
ਸਭ ਵਧੀਆ ਵੀਰੇ। ਨਹੀਂ ਵੀਰੇ, ਸ਼ੁਕਰੀਆ। ਨਾਲੇ ਦੇਖੋ, ਤੁਸੀਂ ਮੈਨੂੰ ਟੋਕਿਆ, ਉਹਦੇ ਨਾਲ ਸਾਡਾ ਬਚਾਅ ਵੀ ਹੋ ਗਿਆ। ਮੈਂ ਬਾਵੇ ਨੂੰ ਉਸ ਦੁਕਾਨ 'ਤੇ ਜਾਣ ਤੋਂ ਵੀ ਰੋਕਤਾ।
ਚਲੋ, ਬਹੁਤ ਜੋ ਹੋਇਆ ਪਰਮਾਤਮਾ ਜੋ ਕਰਦਾ ਭਾਜੀ ਵਧੀਆ ਹੀ ਕਰਦਾ।
ਹਾਂਜੀ ਵੀਰੇ, ਹੋਇਆ ਤਾਂ ਵਧੀਆ ਹੀ ਆ, ਪਰ ਨੁਕਸਾਨ ਤਾਂ ਹੋ ਹੀ ਗਿਆ ਵੀਰੇ ਸਾਡਾ।
ਬਾਕੀ ਇੱਦਾਂ ਭਾਜੀ ਦੇਖੋ, ਜਦੋਂ ਕੁਛ ਚੰਗਾ ਹੋਣਾ ਹੁੰਦਾ ਨਾ ਭਾਜੀ, ਥੋੜ੍ਹਾ ਜਿਹਾ ਨੁਕਸਾਨ ਤਾਂ ਭਾਜੀ ਹੁੰਦਾ ਹੀ ਹੈ, ਠੀਕ ਹੈ ਨਾ। ਹੁਣ ਮਹਾਰਾਜ ਨੇ ਦੇਖੋ ਵਧੀਆ ਹੀ ਕਰਨਗੇ ਜੋ ਕਰਨਗੇ।
ਸਹੀ ਕਹਿ ਰਿਹਾ ਵੀਰੇ। ਚਲੋ ਵੀਰੇ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਦੁਬਾਰਾ ਮਿਲ ਕੇ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਓਕੇ ਵੀਰੇ।
ਫੇਰ ਆਵਾਂਗੇ ਵੀਰੇ। ਹੁਣ ਜਦੋਂ ਅਸੀਂ ਦੁਕਾਨ ਦਾ ਉਦਘਾਟਨ ਕਰਨਾ ਨਾ, ਸਭ ਤੋਂ ਪਹਿਲਾਂ ਤੁਸੀਂ ਆਉਣਾ।
ਭਾਜੀ ਇਹ ਸਾਡੀ ਖੁਸ਼ਕਿਸਮਤੀ ਯਾਰ, ਤੁਸੀਂ ਸਾਨੂੰ ਯਾਦ ਕਰੋਗੇ।
Thank you ਵੀਰੇ।
ਠੀਕ ਹੈ ਵੀਰੇ।
ਚੇਤਨ, ਤੂੰ ਇਹਦੇ ਭਰਾ ਕੋਲੋਂ ਪੈਸੇ ਲਿੱਤੇ ਸੀ ਜਾਂ ਨਹੀਂ ਲਿੱਤੇ ਸੀਗੇ?
ਮੈਂ ਲਿੱਤੇ ਨਹੀਂ ਸੀਗੇ, ਉਹ ਆਇਆ ਸੀ ਦੇਣ ਵਾਸਤੇ।
ਉਹ ਵੀਰੇ, ਗੱਲ ਤਾਂ ਇੱਕੋ ਹੀ ਹੈ ਨਾ, ਕੰਨ ਵਾਲਾ ਫੜ ਲੈ ਜਾਂ ਇਹਲਾ ਫੜ ਲੈ, ਪੈਸੇ ਤਾਂ ਉਹਨੇ ਦਿੱਤੇ ਹੀ ਆ ਨਾ ਤੈਨੂੰ।
ਹਾਂਜੀ ਭਾਈ, ਹਿੱਸਾ ਵੀ ਤਾਂ ਭਾਜੀ ਉਹਨੇ ਪਾਇਆ ਅਤੇ ਆਪਾਂ ਉਹਦੇ 'ਚ ਪ੍ਰੋਫਿਟ ਵੀ ਤਾਂ ਉਹਨੂੰ ਦਿੱਤਾ ਨਾ।
ਵੀਰੇ, ਉਹਨੇ ਵੀਡੀਓ ਵੀ ਪਾਈ ਹੈ ਨਾ, ਤਾਂ ਹੀ ਗਾਹਕ ਆਏ ਆ, ਤਾਂ ਹੀ ਤੂੰ ਉਹਨੂੰ ਪ੍ਰੋਫਿਟ ਦਿੱਤਾ ਨਾ। ਤੂੰ ਉਹਦੇ ਪੈਸੇ ਵਾਪਸ ਕਰਨੇ ਆ ਜਾਂ ਨਹੀਂ ਕਰਨੇ?
ਅਤੇ ਭਾਜੀ ਉਹਨੇ ਯਾਰ ਭਾਜੀ ਉਹਨੇ ਹਿੱਸਾ ਵੀ ਤਾਂ ਪਾਇਆ ਨਾ, ਉਹਨੂੰ ਮੈਂ ਪ੍ਰੋਫਿਟ ਦਿੱਤਾ।
ਯਾਰ, ਮੈਂ ਤੈਨੂੰ ਪੰਜਾਹ ਹਜ਼ਾਰ ਦਿੰਨਾ, ਤੂੰ ਮੇਰਾ ਹਿੱਸਾ ਪਾ ਲੈ।
ਇੱਦਾਂ ਨਹੀਂ ਹੁੰਦਾ ਭਾਜੀ, ਇੱਦਾਂ ਕਿੱਦਾਂ ਹਿੱਸਾ ਪੈ ਜਾਊਗਾ?
ਤੇ ਫਿਰ ਯਾਰ ਦੁਕਾਨਦਾਰੀ ਦੇ ਹਿਸਾਬ ਨਾਲ ਚੱਲ, ਮਾਰਕੀਟ ਦੇ ਹਿਸਾਬ ਨਾਲ ਚੱਲ। ਤੂੰ ਬੇਈਮਾਨੀ ਨਹੀਂ ਕਰ ਸਕਦਾ ਸਾਰਿਆਂ ਨਾਲ। ਜਿਵੇਂ ਤੂੰ ਆਪਣੇ ਗਾਹਕ ਨਾਲ ਨਹੀਂ ਬੇਈਮਾਨੀ ਕਰ ਸਕਦਾ, ਉਵੇਂ ਮਾਰਕੀਟ ਦੇ ਬੰਦਿਆਂ ਨਾਲ ਵੀ ਆਪਾਂ ਬੇਈਮਾਨੀ ਨਹੀਂ ਕਰਨੀ। ਪਿਆਰ ਨਾਲ ਉਹਦੇ ਪੈਸੇ ਵਾਪਸ ਕਰ।
ਜੀ ਵੈਸੇ ਮੈਂ ਬੇਈਮਾਨੀ ਤਾਂ ਕੀਤੀ ਨਹੀਂ ਹੈਗੀ, ਫਿਰ ਵੀ ਜੇ ਤੁਸੀਂ ਆਏ ਹੋ ਇੰਨੇ ਮਾਣ ਨਾਲ, ਮੈਂ ਤੁਹਾਨੂੰ ਵਾਪਸ ਦੇ ਦਿੰਦਾ, ਕੋਈ ਦਿੱਕਤ ਨਹੀਂ। ਪਰ ਮੈਂ ਪ੍ਰੋਫਿਟ ਵੀ ਦਿੱਤਾ ਸੀ, ਮੈਂ ਆਪਣੀ ਜਗ੍ਹਾ ਸਹੀ ਸੀ।
ਵੀਰੇ, ਉਹਨੇ ਵੀ ਵੀਡੀਓ ਪਾਈ ਤੇਰੀ ਯਾਰ।
ਹਾਂ, ਪਰ ਇਹ ਹੈ ਕਿ ਤੁਸੀਂ
ਆਪਣਾ ਕੰਮ ਆਪਣਾ ਕੰਮ ਤੁਰਿਆ ਵਾ, ਆਪਣਾ ਗਾਹਕ ਵਧਿਆ ਉਹਦੇ ਵੀਡੀਓ ਪਾਉਣ ਨਾਲ।
ਚਲੋ ਚਲੋ ਤੁਸੀਂ ਇੰਨੇ ਮਾਣ ਨਾਲ ਆਏ ਹੋ ਨਾ, ਤਾਂ ਵੀ ਤੁਹਾਡੀ ਇੱਜ਼ਤ ਰੱਖਦਾ ਮੈਂ, ਮੈਂ ਤੁਹਾਨੂੰ ਵਾਪਸ ਕਰ ਦਿੰਦਾ। ਪਰ ਮੈਂ ਉਹਦੇ ਨਾਲ ਕੋਈ ਗਲਤ ਨਹੀਂ ਕੀਤਾ ਆਪਣੇ ਵੱਲੋਂ।
ਚੱਲ ਕੋਈ ਗੱਲ ਨਹੀਂ, ਕੋਈ ਨਹੀਂ।
ਆਹ ਲਓ ਤੁਸੀਂ, ਕੋਈ ਨਹੀਂ।
ਵੀਰੇ, ਆਪਣੇ ਪੈਸੇ ਤੇ ਬਾਵੇ ਨੂੰ ਸਮਝਾਓ ਅੱਗੇ ਤੋਂ ਧਿਆਨ ਨਾਲ ਸਾਰਿਆਂ ਨਾਲ ਗੱਲ ਕਰੇ।
ਗੱਲ ਤਾਂ ਵੀਰੇ ਉਹੀ ਆ ਨਾ, ਗਲਤੀ ਇੱਕ ਬੰਦੇ ਨਹੀਂ, ਗਲਤੀ ਸਾਰਿਆਂ ਦੀ ਆ। ਮੈਂ ਨਹੀਂ ਕਹਿੰਦਾ ਚੇਤਨ ਦੀ ਗਲਤੀ ਆ, ਗਲਤੀ ਬਾਵੇ ਦੀ ਵੀ ਆ, ਪਰ ਬੇਈਮਾਨੀ ਤਾਂ ਬੇਈਮਾਨੀ ਆ ਨਾ ਭਾਜੀ, ਭਾਵੇਂ ਉਹ ਪੰਜ ਰੁਪਏ ਦੀ ਹੋਵੇ, ਭਾਵੇਂ ਪੰਜਾਹ ਹਜ਼ਾਰ ਦੀ ਹੋਵੇ। ਅਗਲੇ ਦੇ ਫੋਲੋਅਰ ਸੀਗੇ, ਅਗਲੇ ਕੋਲੇ ਗਾਹਕ ਆਉਂਦੇ ਸੀ, ਤਾਂ ਹੀ ਇਹਨੇ ਬੁਲਾਇਆ ਉਹਨਾਂ ਨੂੰ।
ਚਲੋ ਕੋਈ ਨਹੀਂ, ਹੁਣ ਉਹਨੇ ਪੈਸੇ ਵਾਪਸ ਕਰਤੇ ਨਾ।
ਠੀਕ ਹੈ ਭਾਜੀ, ਚਲੀਏ ਫਿਰ ਆਪਾਂ।
ਹਾਂਜੀ ਹਾਂਜੀ।
ਠੀਕ ਆ ਵੀਰੇ।
ਓਕੇ ਭਾਜੀ, ਓਕੇ ਜੀ, ਓਕੇ ਜੀ।
ਓਕੇ ਚੇਤਨ ਵੀਰੇ।